ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਗੁਰ ਦਾ ਓਟ ਆਸਰਾ ਲੈ ਕੇ ਜਿਹੜਾ ਨਵਾਂ ਘਰ ਆ, ਉਹਦੀ ਜਿਹੜੀ ਨੀਂਹ ਅੱਜ ਰੱਖੀ ਹੈਗੀ। ਅਤੇ ਇੱਧਰਲੀ ਸਾਈਡ ਹੁੰਦਾ ਸੀ ਸਾਡਾ ਪੁਰਾਣਾ ਘਰ, ਜਿਹੜਾ ਸਾਡੇ ਦਾਦਾ ਜੀ ਉਹਨਾਂ ਨੇ ਬਣਾਇਆ ਸੀਗਾ, ਅਤੇ ਹੁਣ ਅਸੀਂ ਇੱਧਰ ਨਵਾਂ ਘਰ ਬਣਾਉਣ ਜਾ ਰਹੇ ਹਾਂ। ਹੱਸਦੇ ਖੇਡਦੇ ਇੱਕ ਦੂਜੇ ਨੂੰ ਮਜ਼ਾਕ ਕਰਦੇ ਸਾਰੇ ਭਾਈ ਇਕੱਠੇ ਹੋ ਕੇ ਜਿਹੜਾ ਕੰਮ ਆ ਉਹ ਕਰ ਰਹੇ ਹੈਗੇ। ਜਿਵੇਂ ਪਹਿਲਾਂ ਸਮਿਆਂ ਦੇ ਵਿੱਚ ਲੋਕ ਇੱਕ ਦੂਜੇ ਨੇ ਬੀੜੀਆਂ ਕਰਕੇ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਇੱਕ ਦੂਜੇ ਦੇ ਕੰਮ 'ਚ ਹੱਥ ਵਟਾਉਂਦੇ ਤੇ ਅਸੀਂ ਸਾਰੇ ਭਾਈ ਇਕੱਠੇ ਹੋ ਕੇ ਅੱਜ ਕੰਮ ਕਰ ਰਹੇ ਹੈਗੇ। ਨਾਲੇ ਜਿਹੜਾ ਕੰਮ ਆ ਉਹ ਤਸੱਲੀ ਬਖਸ਼ ਹੋ ਜਾਂਦਾ, ਨਾਲੇ ਇੰਜੋਏ ਆ ਜਿਹੜਾ ਵਧੀਆ ਹੁੰਦਾ।
ਕੀ ਹਾਲ ਨੇ ਜੀ ਸਾਰਿਆਂ ਦੇ? ਕੈਮੋ ਜਦੋਂ ਨਵਾਂ ਘਰ ਪਾਉਂਦੇ ਆ, ਹਰੇਕ ਬੰਦਾ ਪੁੱਛਦਾ ਵੀ ਉਹ 'ਚ ਜਿਹੜੀ ਬਚਤ ਆ ਉਹ ਕਿਵੇਂ ਹੋਊਗੀ, ਕਿਵੇਂ ਜਿਹੜਾ ਖਰਚੇ ਨੂੰ ਘਟਾਇਆ ਜਾਊਗਾ। ਤੇ ਅਸੀਂ ਜਿਹੜਾ ਨਵਾਂ ਘਰ ਪਾਉਣਾ ਸਟਾਰਟ ਕੀਤਾ ਗਾ, ਬਚਤ ਉਹਦੀ ਇਹੀ ਹੈ ਵੀ ਜਿੰਨੀ ਹੋ ਸਕੇ ਜਿਵੇਂ ਜਿਹੜੀਆਂ ਨਿਉਆਂ ਨੇ ਉਹ ਦਿਹਾੜੀ ਤੇ ਭਰਾਵਾਂਗੇ, ਉਹਨਾਂ ਨੂੰ ਜਿਹੜੀ ਪੱਟ ਪਟਾਈ ਦਾ ਉਹ ਜੇਸੀਬੀ ਦੀ ਬਜਾਏ ਆਪ ਪੱਟ ਰਹੇ ਹੈਗੇ। ਤੇ ਉਹ ਵੀ ਚਾਰ ਪੰਜ ਜਣੇ ਘਰ ਦੇ ਵਿਹਲੇ ਹੀ ਹੁੰਦੇ ਹੈਗੇ। ਤੇ ਉੱਪਰਲਾ ਜਿਹੜਾ ਉਹ ਠੇਕੇ ਤੇ, ਨਿਚਲੀਆਂ ਜਿਹੜੀਆਂ ਕੋਸ਼ਿਸ਼ ਕਰਾਂਗੇ ਨਿਉਆਂ ਦੀਆਂ। ਉਹ ਪਰਲੇ ਪਾਸੇ ਦੋ ਬੰਦੇ ਲੱਗੇ ਹੁੰਦੇ ਨੇ ਤੇ ਦੋ ਜਣੇ ਅਸੀਂ ਆ। ਦਸ ਮਿੰਟ ਇਹਦੀ ਵਾਰੀ, ਦਸ ਮਿੰਟ ਮੇਰੀ ਵਾਰੀ। ਪਰ ਇਹ ਸਾਡੇ ਲਈ ਕਿਸਮਤ ਇੰਨੀ ਕੁ ਜ਼ਿਆਦਾ ਚੰਗੀ ਹੈਗੀ, ਇਹ ਰੋੜੇ ਆਪਣੇ ਕਣੀ ਜ਼ਿਆਦਾ ਆਉਂਦੇ ਨੇ।
ਹੋਰ ਆਪਣੇ ਕਹਿੰਦੇ ਵਾਲੇ ਰੋੜੇ ਦਾ।
ਇਹ ਸਾਡੇ ਵਾਲੇ ਪਾਸੇ ਜਿੰਨੇ ਰੋੜੇ ਆਉਂਦੇ ਨੇ ਸਾਡੇ ਨਿਉ 'ਚ, ਉਹਨਾਂ ਕਨੀ ਇੱਕ ਰੋੜਾ ਨਹੀਂ ਆਉਂਦਾ ਹੈਗਾ। ਪਤਾ ਨਹੀਂ ਉਹ ਚੋਬਰ ਤਕੜੇ ਨੇਗੇ। ਜਿਵੇਂ ਆਪਾਂ ਜਵਾਕ ਨੂੰ ਕਹਿੰਦੇ ਵੀ ਦੋ ਕੁ ਟੌਫੀਆਂ ਦੇ ਕੇ ਵੀ ਇਹ ਨਿਕਲੇ ਲਾ, ਉਹੀ ਕੰਮ ਸਾਡੇ ਨਾਲ ਹੋ ਰਿਹਾ। ਪਹਿਲਾਂ ਮਿਸਤਰੀ ਕਹਿੰਦਾ ਛੇ ਇੰਚ ਪੱਟ ਲਓ, ਛੇ ਇੰਚ ਤੋਂ ਬਾਅਦ ਫਿਰ ਕਹਿੰਦਾ ਬਾਈ ਛੇ ਇੰਚ ਕਹਿੰਦਾ ਥੱਲੇ ਰੂੜੀ ਰੂੜੀ ਪਾਉਣੀ ਹੈਗੀ, ਛੇ ਇੰਚ ਕਹਿੰਦਾ ਹੋਰ ਪੱਟ ਲਓ। ਕਰਦੇ ਕਰਾਉਂਦੇ ਪਤੰਦਰ ਡੇਢ ਦੋ ਫੁੱਟ ਤੇ ਲੈ ਗਿਆ। ਆਮਾ
ਉਹ ਨਹੀਂ ਗਈ।
ਆ ਬਾਈ ਸੰਦ ਫੜਾਓ ਸਾਡਾ,
ਲੈ ਲਈ ਤੁਸੀਂ, ਲੈ ਲੈ ਫਿਰ।
ਸਾਡਾ ਕੰਮ ਥੋੜਾ ਹੀ ਆ। ਲੈ ਇੱਧਰ ਫੜਾ, ਇੱਧਰ ਫੜਾ, ਇੱਧਰ ਕਿੰਨਾ ਕੁ ਰਹਿ ਗਿਆ? ਇਹ ਦੇਖਣ ਨੂੰ ਜਿਹੜੇ ਸੰਦ ਨੇ ਕਹਿੰਦਾ ਇਹ ਛੋਟੇ ਜਿਹੇ ਲੱਗਦੇ ਨੇ, ਪਰ ਪਤੰਦਰ ਜਾਨ ਕੱਢ ਕੇ ਲੈ ਜਾਂਦੇ, ਕਾਲਜਾ ਸਾਰਾ ਲੈ ਜਾਂਦੇ ਨੇ ਕੱਢ ਕੇ। ਹੁਣ ਤਾਂ ਤੜਕੇ ਵੇਲੇ ਉੱਠ ਕੇ ਕਹਿੰਦਾ ਦਿਨ ਦਾ ਵੀ ਛੇਤੀ ਚੜ੍ਹਨ ਲੱਗ ਗਿਆ। ਹਾਂ
ਹਾਂ ਜੀ, ਪੰਜ ਵਜੇ ਹੁਣ ਤਾਂ।
ਬਾਹਲੀ ਛੇਤੀ। ਇੱਕ ਜਦੋਂ ਬੰਦਾ ਥੱਕਿਆ ਜਾਂਦਾ ਉਦੋਂ ਬਾਹਲੀ ਛੇਤੀ ਚੜ੍ਹਦਾ। ਜ਼ਿਆਦਾ ਜ਼ੋਰ ਨਾ ਲਾਈ, ਉਦੋਂ ਬਾਅਦ ਵਾਰੀ ਮੇਰੀ ਹੈ ਬੇਸ਼ੱਕ। ਠਰਮੇ ਨਾਲ ਕੰਮਾਂ ਚੱਲੀ ਜਾਵੇ ਕਹਿੰਦਾ ਚੰਗੀ ਗੱਲ ਹੈਗੀ, ਨਹੀਂ ਬੰਦਾ ਤੰਗ ਹੁੰਦਾ ਗਾ। ਆ ਇੱਧਰ ਭੈਣ ਦੇ ਮਾਮੇ ਦੀ ਕੋਈ ਜ਼ਿਆਦਾ ਡੂੰਘੀ ਪੱਟੀ ਗਈ।
ਇਹ ਜਿੱਥੇ ਪਹਿਲਾਂ ਟਰੈਲੀਆਂ ਟਰੂਲੀਆਂ ਜਿਹੜੀਆਂ ਕਣਕ ਜੀਰੀ ਦੀਆਂ ਭਰੀਆਂ ਆਉਂਦੀਆਂ ਰਹੀਆਂ ਨੇ, ਉਹਦੇ ਕਰਕੇ ਜਿਹੜੀ ਜਗ੍ਹਾ ਥੋੜ੍ਹੀ ਜਿਹੀ ਪੱਕੀ ਆ, ਉਹਦੇ ਕਰਕੇ ਜਿਹੜੀ ਨਿਉਆਂਗੇ ਉਹ ਘੱਟ ਪਾ ਰਿਹਾ। ਇੱਕ ਸਾਰੇ ਬਾਈਆਂ ਤੋਂ ਸੁਝਾਅ ਲੈਂਦੇ ਹੈਗੇ, ਜਦੋਂ ਆਪਾਂ ਨਿਉ ਧਰਦੇ ਹਾਂ, ਕਈ ਬੰਦੇ ਤਾਂ ਕਹਿੰਦੇ ਨੇਗੇ ਵੀ ਐਂ ਤਿੰਨ ਇੱਟਾਂ ਜਾਂ ਚਾਰ ਇੱਟਾਂ ਜਿੰਨੀ ਵੀ ਤੁਸੀਂ ਚੌੜੀ ਨਿਉ ਰੱਖਣੀ ਆ ਉਹਨੂੰ ਰੱਖ ਕੇ ਉੱਥੋਂ ਚੱਲ ਉੱਪਰ ਨੂੰ ਕੰਧ ਚੱਕ ਲਓ। ਕਈ ਬੰਦੇ ਪਹਿਲਾਂ ਜਿਹੜੀ ਰੋੜੀ ਆ ਵੀ ਪਹਿਲਾਂ ਰੋੜੀ ਕੁੱਟੋ ਜਾਂ ਗਿੱਟਕਾ ਕਹਿੰਦੇ ਨੇ ਉਹ ਕੁੱਟੋ। ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਵੀ ਗਿੱਟਕੇ ਦਾ ਕਿੰਨਾ ਕੁ ਫਾਇਦਾ, ਜੇ ਗਿੱਟਕਾ ਨਾ ਪਾਈਏ ਉਹਦਾ ਕਿੰਨਾ ਕੁ ਫਾਇਦਾ ਗਾ।
ਹੈਂ? ਬਸ ਕਿਉਂ ਕੰਮ ਹੈ?
ਇੱਕ ਤਾਂ ਜਦੋਂ ਫੋਨ ਆ ਜਾਂਦਾ ਘਰਾਂ ਹੁਣ ਭੱਜੂ।
ਅੱਗੇ ਹੋ। ਬਸ ਠੀਕ ਆ, ਆਉਣੇ ਲੱਗ ਗਈ ਕੰਮ ਕਰੀ।
ਜਿਵੇਂ ਕਹਿੰਦੇ ਨੇ ਵੀ ਦਸ ਬਾਰਾਂ ਸਾਲ ਬਾਅਦ ਰੱਬ ਰੂੜੀ ਦੀ ਵੀ ਸੁਣਦਾ ਗਾ, ਮਸਾਂ ਸੁਣੀ ਹੈਗੀ। ਪਹਿਲਾਂ ਉਹੀ ਘਰ 'ਚ ਰਹੀ ਜਾਂਦੇ ਤੇਗੇ, ਉਹ ਪਾਇਆ ਸੀ ਉੱਨੀ ਸੌ ਨੱਬੇ ਦਾ ਲਾਣੇਦਾਰ ਉਹਨਾਂ ਨੇ। ਉਦੋਂ ਬਾਅਦ ਜੋਰਾਂ ਹੁਣ ਪਤਾ ਲੱਗ ਰਿਹਾ ਵੀ ਕਿੰਨਾ ਕੁ ਪਾਉਣਾ। ਉਹ ਤਾਂ ਪਤਾ ਮਿਸਤਰੀ ਨਾਲ ਵੀ ਆਪ ਲੱਗਦੇ, ਹੁਣ ਤਾਂ ਠੇਕੇ ਵਾਲੀ ਕੰਮ ਹੈਗਾ, ਇੰਜਣ ਤਕੜੇ ਤੇ ਉਹਨਾਂ ਦੇ। ਕਿਉਂ ਆਵਾ ਚੋਬਰਾ ਆਏ ਨਾ ਕਿਆ ਕਰ ਕੋਈ, ਮੇਰਾ ਹੌਸਲਾ ਹੋ ਟੁੱਟ ਜਾਂਦਾ ਤੂੰ ਕਹਿੰਦਾ ਕੋਈ ਨਹੀਂ ਵੀ ਚੱਲ ਭਾਂ। ਇਹੋ ਜਿਹਾ ਭਾਈ ਚਾਹੀਦਾ ਓਏ ਜਿਹੜਾ ਕੰਮ ਹੀ ਨਹੀਂ ਪਤੰਦਰ ਕਰਨ ਦਿੰਦਾ ਹੈਗਾ, ਕਹਿੰਦਾ ਹੁੰਦਾ ਕੋਈ ਨਹੀਂ। ਵੀ ਜਿੰਨੇ ਅਸੀਂ ਖੇਤ 'ਚ ਜਾਂ ਕਿਤੇ ਵੀ ਉਰਾਂ ਪਰਾਂ ਸਾਨੂੰ ਅੱਜ ਰੋੜਾ ਫਸ ਰਿਹਾ, ਰੋੜੇ ਸਾਰੇ ਚੱਕ ਕੇ ਘਰੇ ਉਹਨਾਂ ਤੋਂ ਰੋੜੇ ਤੋਂ ਕੰਮ ਲੈਣਾ। ਉਹ ਜਦੋਂ ਆਪਣੇ ਕਈ ਵਾਰ ਪੈਰਾਂ 'ਚ ਵਾਦੇ ਚੱਕ ਕੇ ਰੋੜਾ, ਇੱਕ ਰੋੜਾ ਸੁੱਟਤਾ, ਦੋ ਰੋੜਾ ਸੁੱਟਤਾ, ਉਹਦੇ ਨਾਲ ਖਾਸੇ ਰੋੜੇ ਇਕੱਠੇ ਹੋ ਗਏ। ਉਸ ਤੋਂ ਬਾਅਦ ਚੱਲ ਰਿਹਾ ਟਰਾਲੀ 'ਚ ਕੰਮ, ਪਹਿਲਾਂ ਕੁਛ ਘਰੋਂ ਤੇ ਹੁਣ ਇੱਥੋਂ ਰੋੜਾ ਸੰਭਾਲ ਮਿਸ਼ਨ ਆ ਗਿਆ ਇਹ। ਕੋਈ ਰੋੜੇ ਅੱਜ ਛੱਡਣੇ ਨਹੀਂ, ਜਿੱਥੇ ਵੀ ਰੋੜਾ ਫਸਦਾ।
ਅੱਗੇ ਤਾਂ ਨਹੀਂ ਪਾਇਆ ਜੇ।
ਨਾ ਨਾ ਉਹ ਰੋੜੇ ਫੇਰ ਭਰਾਂਗੇ, ਪਹਿਲਾਂ ਇੱਥੋਂ ਚੱਕਣ ਲਾਉਂਦੇ ਆ। ਜਿਹੜੀ ਚ ਕੋਈ ਸਾਬਤੀ ਇੱਟ ਹੈਗੀ ਉਹ ਪਰਾਂ ਕੱਢ ਲਓ। ਇਹ ਕੋਚ ਸਾਹਿਬ ਦੀ ਸਪੈਸ਼ਲ ਡਿਊਟੀ ਹੈਗੀ। ਕੋਚ ਸਾਹਿਬ ਰੋੜਾ ਨਹੀਂ ਛੱਡਣਾ ਕਿਤੇ। ਆਜੋ ਦੂਜੀ ਫੌਜ ਕਿੱਧਰ ਗਈ? ਇੱਕੋ ਚੱਕ ਲਾ ਚਾ, ਉਹ ਡੰਡੇ ਦੇ ਨਾਲ ਇਹਨੂੰ ਫਰੋਲੀ ਚੱਲ। ਇਹਦਾ ਨਾ ਨਾ ਤੂੰ ਡੰਡੇ ਨਾਲ ਫਰੋੜੀ ਚੱਲ, ਇਹਦਾ ਰੋੜੇ ਤਾਂ ਅਸੀਂ ਆਪੇ ਚੱਕ ਚੱਕ ਸਿੱਟੀ ਜਾਵਾਂਗੇ। ਆ ਜਾ ਬਈ ਚੋਬਰਾ, ਸਾਰੇ ਜੰਤਰੂ ਮੰਤਰੂ ਇਕੱਠੇ ਕਰਨੇ ਪੈਂਦੇ ਨੇਗੇ। ਓਏ ਉਹ ਕਿੱਧਰ ਗਿਆ ਆਪਣਾ ਉਹ ਲੋਹੇ ਦਾ?
ਇਹ ਹੁੰਦਾ ਖੇਤ ਵਾਲਾ ਦਫ਼ਤਰ। ਇੱਥੇ ਯੂਰੀਆ, ਰੇਹਾਂ ਸਪਰੇਹਾਂ ਦਾ ਕੰਮ। ਇੱਧਰ ਬਾਹਰ ਆ ਜੀ, ਉਹ ਜਿਹਦੇ ਕਸੁੱਤ ਜੀ ਲੱਗੀ ਹੋਈ ਆ ਹੈ। ਸੋਹਤਾ ਸਾਹਿਬ ਦਾ ਬਹੁਤ ਪਿਆਰ ਹੈਗਾ ਇਹ ਰੇਡੀਓ ਨਾਲ।
ਮਜ਼ਦੂਰੀ ਕਰਕੇ ਆਉਣਾ ਇੱਕ ਮਾਰਕੀਟ ਦੇ ਰਾਹ 'ਚ।
ਅੱਛਾ ਜੀ।
ਮੈਂ ਕਿਹਾ ਮੈਂ ਇਹੋ ਜਿਹਾ ਦੁਕਾਨਦਾਰ ਬਣ ਸਕਦਾ?
ਸਾਰੇ ਜਾਣਦੇ ਹੋਗੇ।
ਤੇ ਮੈਂ ਕਿਹਾ ਕਿੱਥੋਂ ਬਣ ਜਾਏਗਾ ਤੂੰ?
ਦਿਹਾੜੀਦਾਰ ਬੰਦਾ।
ਬੰਦ ਕਰ।
ਕੋਈ ਤੇਰੀ ਇੰਨੀ ਗਰੀਬੀ ਹੈ।
ਇਹ ਉਹ ਬੰਦੇ ਨੇ ਜਿਹੜੇ ਏ ਤੋਂ ਲੈ ਕੇ ਜ਼ੈਡ ਤੱਕ ਜਿੰਨੇ ਐਫ ਐਮ ਵਾਲੇ ਨੇ, ਸਰੋਤੇ ਨੇ, ਉਹਨਾਂ ਨੂੰ ਵੀ ਜਾਣਦੇ ਨੇ, ਜਿਹੜੇ ਮਿਲਣ ਵਾਲੇ ਨੇ ਉਹਨਾਂ ਨੂੰ ਵੀ ਜਾਣਦੇ ਹੋ। ਸਾਰਿਆਂ ਨੂੰ ਫੇਵਰੇਟ ਕਿਹੜਾ ਹੈਗਾ?
ਪੱਪੂ ਰਾਜਾ ਖੁਸ਼ ਦਿਲ।
ਕਿੱਥੋਂ
ਸੋਮਨਾਥ ਹੈ ਪੱਪੂ ਰਾਜਾ ਉਹ ਹੈਗਾ ਗਾ ਇੱਥੋਂ ਆਪਣਾ ਸਮਾਣੇ ਤੋਂ ਸੋਮਦੱਤ ਸ਼ਰਮਾ।
ਕਿੱਥੋਂ ਆਗਾ? ਹਾਂ, ਵਾਹ ਮਾਰ।
ਇਹ ਹੈਗੇ।
ਸਾਰੇ ਏ ਟੂ ਜ਼ੈਡ ਸਾਰਿਆਂ ਨੂੰ ਜਾਣਦੇ ਨੇ।
ਮੈਂ ਕਹਿੰਦਾ ਬਥੇਰੇ।
ਇਹ ਪੱਕੇ ਵੈਰ ਨੇ ਦੁਨੀਆ ਦੇ, ਜਿਹੜੀ ਮਰਜ਼ੀ ਆ ਜੇ। ਇੱਕ ਸਾਲ 'ਚ ਇਹ ਤਿੰਨ ਰੇਡੀਓ ਤੋੜਦੇ ਨੇ, ਛੇ ਸੌ ਰੁਪਏ ਦਾ ਕੁਛ ਛੇ ਅਠਾਰਾਂ ਸੌ ਰੁਪਏ ਗਾਲਦੇ ਨੇਗੇ।
ਤੁਸੀਂ ਇੱਕ ਵਾਰੀ ਜੇ ਰੀਚਾਰਜ ਕਰਾ ਲੈਣਾ ਅਠਾਰਾਂ ਸੌ ਦਾ, ਸਾਲ ਲੰਘਾਉਣੇ ਆ।
ਮੰਨਦਾ ਵੀਰੇ, ਮੰਨਦਾ ਵੀਰੇ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ।
ਇਹ ਤਾਂ ਝੂਠ ਹੈਗਾ।
ਆ ਗਿਆ ਜੀ, ਆ ਗਿਆ। ਲੈ ਤੁਸੀਂ ਆ ਗਿਆ ਸੁੱਤ ਸਭ ਸੁੱਤ ਮਾਰੋ, ਅਸੀਂ ਸਿੱਟਾਂਗੇ ਰੋੜੇ ਯਾਰ। ਚਲੋ ਠੀਕ ਆ। ਇਹਨਾਂ ਡਿਪਾਰਟਮੈਂਟ ਦੂਜਾ ਆ ਗਿਆ, ਗੁੱਸਾ ਕਰ ਗਿਆ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।